ਬਠਿੰਡਾ ਦੇ ਬੱਸ ਸਟੈਂਡ ਤੋਂ ਫੌਜੀ ਚੌਂਕ ਦੇ ਵਿਚਾਲੇ ਜੇ ਖੁੱਲਿਆ ਇੱਕ L G ਦਾ ਸ਼ੋਰੂਮ, ਜਿੱਥੇ G S T ਦੇ ਰੇ- ਦੇ ਰੇਟ ਘਟੇ ਹੈ, ਉੱਥੇ ਇਹਦਾ ਮਾਲਕ ਦੇ ਰਿਹਾ ਲੋਕਾਂ ਨੂੰ ਹੋਰ ਵੀ ਦੀਵਾਲੀ ਦੇ ਗਿਫਟ। ਦੱਸ ਦਈਏ ਕਿ ਜਿੱਥੇ ਦੇਸ਼ ਭਰ ਦੇ ਅੰਦਰ G S T ਦੇ ਰੇਟ ਨੇ ਜਿਹੜੇ ਉਹ ਦਸ ਪਰਸੈਂਟ ਘਟੇ ਨੇ, ਉਹਦੇ ਨਾਲ ਜਿੱਥੇ ਆਮ ਗਾਹਕ ਨੂੰ ਬਹੁਤ ਜ਼ਿਆਦਾ ਫਾਇਦਾ ਹੋ ਰਿਹਾ, ਉੱਥੇ ਹੁਣ ਦੁਕਾਨਦਾਰਾਂ ਵੱਲੋਂ ਵੱਡੇ ਵੱਡੇ ਦੀਵਾਲੀ ਦੇ ਜਿਹੜੇ ਗਿਫਟ ਨੇ ਉਹ ਵੀ ਦੇਣੇ ਸ਼ੁਰੂ ਕਰ ਦਿੱਤੇ ਹਨ। ਤੇ ਅਸੀਂ ਇਹ ਅਸੀਂ ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਬੱਸ ਸਟੈਂਡ ਤੋਂ ਫੌਜੀ ਚੌਂਕ ਦੇ ਵਿਚਾਲੇ ਇੱਕ ਨਵੇਂ ਖੁੱਲੇ L G ਦੇ ਸ਼ੋਰੂਮ ਦੀਆਂ, ਜਿਸ ਦੇ ਵਿੱਚ G S T ਦੇ ਰੇਟ ਵੀ ਆਪਣੇ ਜਿੱਥੇ ਘਟੇ ਨੇ, ਉੱਥੇ ਲੋਕਾਂ ਨੂੰ ਇਸਦਾ ਫਾਇਦਾ ਹੋ ਰਿਹਾ ਹੈ। ਉੱਥੇ ਇਹਨਾਂ ਦਾ ਕਹਿਣਾ ਹੈ ਕਿ ਕੰਪਨੀਆਂ ਵੱਲੋਂ ਲਗਾਤਾਰ ਜਿਹੜੇ ਅਮ, ਇਹ ਨੇ ਲੋਕਾਂ ਦੇ ਲਈ ਵੀ ਵੀ ਆਪਣਾ ਦੀਵਾਲੀ ਦੇ ਗਿਫਟ ਜਿਹੜੇ ਉਹ ਵੀ ਆ ਰਹੇ ਨੇ ਅਤੇ ਹੁਣ ਇਸ ਦੇ ਨਾਲ ਵੀ ਆਪਣਾ ਗਾਹਕ ਨੂੰ ਵੀ ਡਬਲ ਫਾਇਦਾ ਹੋ ਰਿਹਾ, ਕਿਉਂਕਿ ਜਿੱਥੇ ਇੱਕ ਪਾਸੇ G S T ਦੇ ਰੇਟ ਘਟੇ ਆ, ਪੰਜ ਸੱਤ ਹਜ਼ਾਰ ਰੁਪਏ ਉਧਰੋਂ ਫਾਇਦਾ ਹੋ ਜਾਂਦਾ ਤੇ ਨਾਲ ਨਾਲ ਇਹ ਇਹ ਥੋੜਾ ਸਮਾਨ ਖਰੀਦਦਾ ਤੇ ਉਹਨਾਂ ਨੂੰ ਇਹਨਾਂ ਵੱਲੋਂ ਵੀ ਆਪਣਾ ਕੰਪਨੀ ਵੱਲੋਂ ਵਿਸ਼ੇਸ਼ ਤੌਰ ਤੇ ਜਿਹੜੇ ਨੇ ਉਹ ਗਿਫਟ ਦਿੱਤੇ ਜਾਂਦੇ ਨੇ। ਤੇ ਉਹ ਇਸ ਦੇ ਨਾਲ ਵੀ ਆਪਣਾ G S T ਦੇ ਰੇਟ ਘਟਣ ਦੇ ਨਾਲ ਗਾਹਕ ਦਾ ਵੀ ਵੀ ਆਪਣਾ ਡਬਲ ਫਾਇਦਾ ਹੋਇਆ ਤੇ ਉਹਨਾਂ ਦਾ ਕਹਿਣਾ ਹੈ ਕਿ ਸਾਡੇ ਕੋਲ ਵੀ ਜਿਹੜੇ ਇਹ ਵੀ ਆਪਣਾ ਕਸਟਮਰ ਹੈ ਉਹ ਡਬਲ ਆਉਣ ਲੱਗੂਗਾ ਹੁਣ ਤੇ ਉਹ ਇਸ ਦੇ ਨਾਲ ਉਹਨਾਂ ਦਾ ਵੀ ਫਾਇਦਾ ਹੋਊਗਾ। ਇਸ ਨੂੰ ਦਿਖਾ ਰਹੇ ਹਾਂ ਇਹ ਸਾਰੀਆਂ ਤਸਵੀਰਾਂ, ਜਿੱਥੇ ਵੱਡੇ ਤੋਂ ਵੱਡੇ ਫਰਿੱਜ ਇਸ L G ਦੇ ਸ਼ੋਰੂਮ ਦੇ ਵਿੱਚ ਅ, ਆਏ ਹੋਏ ਹਨ। ਇੱਥੇ ਵਾਸ਼ਿੰਗ ਮਸ਼ੀਨਾਂ ਨੇ, ਜੇ ਆਪਾਂ ਗੱਲ ਕਰੀਏ ਏਸੀ ਨੇ, ਹਰ ਇੱਕ L G ਦਾ ਪ੍ਰੋਡਕਟ ਹੈ ਜਿਹੜਾ ਇਸ ਕੰਪਨੀ ਦਾ, L G ਦਾ ਕੰਪਨੀ ਦਾ ਇਸ ਸ਼ੋਰੂਮ ਦੇ ਅੰਦਰ ਮਿਲ ਰਿਹਾ ਹੈ ਅਤੇ ਇਹਨਾਂ ਵੱਲੋਂ ਡਬਲ ਗਿਫਟ ਦਿੱਤੇ ਜਾ ਰਹੇ ਨੇ, ਜਿੱਥੇ G S T ਦਾ ਜਿਹੜਾ ਸਰਕਾਰ ਨੇ ਗਿਫਟ ਦਿੱਤਾ ਲੋਕਾਂ ਨੂੰ ਅਤੇ ਹੁਣ ਕੰਪਨੀ ਵੱਲੋਂ ਵੀ ਇਸ ਦੇ ਉੱਤੇ ਵਿਸ਼ੇਸ਼ ਆਫਰਾਂ ਆਈਆਂ ਨੇ। ਦੀਵਾਲੀ ਦੇ ਲਈ ਵਿਸ਼ੇਸ਼ ਆਫਰਾਂ ਨੇ ਜਿਹੜੀਆਂ ਉਹ ਆਈਆਂ ਹੋਈਆਂ ਨੇ ਅਤੇ ਇਸ ਲਈ ਲੋਕ ਨੇ ਇੱਥੇ ਵੱਡੀ ਗਿਣਤੀ ਵਿੱਚ ਆਉਣੇ ਜਿਹੜੇ ਨੇ ਉਹ ਸ਼ੁਰੂ ਹੋ ਚੁੱਕੇ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇਸ ਸੰਬੰਧੀ ਇੱਥੇ ਆਏ ਹੋਏ ਲੋਕ ਤੇ ਇਸ ਦੁਕਾਨ ਦਾ ਮਾਲਿਕ।
ਜੀ, ਅਹ ਕੀ ਨਾਮ ਹੈ ਜੀ?
ਮੇਰਾ ਨਾਮ ਰੇਖਾ ਜੀ।
ਅਹ ਰੇਖਾ ਜੀ, G S T ਦਾ ਜਿਹੜਾ ਹੈਗਾ ਕਾਫੀ ਘੱਟ ਗਈ ਹੈਗੀ ਹੈ, ਤਿਉਹਾਰਾਂ ਦੇ ਦਿਨ ਵੀ ਚੱਲ ਰਹੇ ਹੈਗੇ, ਤਾਂ ਅੱਜ ਤੁਸੀਂ ਸ਼ਾਪਿੰਗ ਕਰ ਰਹੇ ਹੋ, ਅਹ ਕੀ ਕਹਿਣਾ ਚਾਹੁੰਦੇ ਹੋ? ਕਿੰਨੇ-
ਹਾਂਜੀ, G S T ਘਟਣ ਨਾਲ ਸਾਨੂੰ ਰੇਟ ਦਾ ਬਹੁਤ ਫਰਕ ਪਿਆ। ਜਿਹੜੀ ਚੀਜ਼ ਸਾਨੂੰ ਇਕਹੱਤਰ ਹਜ਼ਾਰ ਦੀ ਮਿਲ ਰਹੀ ਸੀ, ਉਹ ਹੁਣ ਤਿਰਸਠ ਹਜ਼ਾਰ ਦੀ ਮਿਲੀ ਹੈ, ਜਿਸ ਨਾਲ ਸਾਨੂੰ ਇੱਕ ਕੁਝ ਦੀਵਾਲੀ ਦੀ ਆਫਰ ਕਰਕੇ ਵੀ ਰੇਟ ਦਾ ਕਾਫੀ ਫਰਕ ਪੈ ਗਿਆ, ਨਾਲੇ ਆਫਰਸ ਮਿਲ ਰਹੇ ਆ। ਇਸ ਕਰਕੇ ਅਸੀਂ ਖਰੀਦਣ ਆਏ ਹਾਂ।
ਕੀ ਕੀ ਖਰੀਦ ਰਹੇ ਹੋ?
ਅਸੀਂ ਫ੍ਰਿਜ ਖਰੀਦ ਰਹੇ ਹਾਂ ਜੀ।
ਕਿੰਨਾ ਕੁ ਫਾਇਦਾ ਹੋ ਗਿਆ?
ਸੱਤ ਹਜ਼ਾਰ ਦਾ ਫਾਇਦਾ ਹੋ ਗਿਆ ਜੀ ਸਾਨੂੰ ਅੱਗੇ ਨਾਲ।
ਗੁੱਡ ਨੇਮ ਤੁਹਾਡਾ?
ਮੇਰਾ ਨਾਮ ਸਰ ਰੋਹਿਤ ਸ਼ਰਮਾ, ਮੈਂ ਇਲੈਕਟ੍ਰੋ ਪੁਆਇੰਟ ਬਠਿੰਡਾ ਤੋਂ L G showroom ਤੋਂ ਜੀ।
ਅੱਛਾ ਰੋਹਿਤ ਜੀ, ਫਰਕ ਕਿੰਨਾ ਪੈ ਗਿਆ G S T ਦਾ? ਪਹਿਲਾਂ ਸਲੈਬ ਅਲੱਗ-ਅਲੱਗ ਸੀਗੇ, ਹੁਣ ਸਲੈਬ ਫਿਕਸ ਹੀ ਰਹਿ ਗਿਆ।
ਤੇ ਐਜ ਏ ਕਸਟਮਰ ਮੈਨੂੰ ਫਰਕ ਕਿੰਨਾ ਪਊਗਾ L C D ਵਗੈਰਾ ਖਰੀਦਣੀ ਹੋਵੇ?
ਸਰ, ਹੁਣ ਤਾਂ ਸਿੱਧੇ ਹੀ ਫਲੈਟ ਦਸ ਪਰਸੈਂਟ ਘਟ ਗਿਆ ਜੀ।
ਹੂੰ।
ਇਹ ਐਕਚੁਅਲੀ ਕੀ ਹੈ, ਜਿਹੜੀ G S T ਪਹਿਲਾਂ ਅਠਾਈ ਪਰਸੈਂਟ ਲੱਗਦੀ ਸੀ ਸਾਰੀ ਚੀਜ਼ਾਂ ਤੇ ਵੱਖਰੀ ਵੱਖਰੀ ਸੀ, ਕਿਸੇ ਤੇ ਅਠਾਰਾਂ, ਕਿਸੇ ਤੇ ਅਠਾਈ, ਹੁਣ ਸਾਰੀ ਚੀਜ਼ਾਂ ਤੇ ਅਠਾਰਾਂ ਹੀ ਹੋ ਗਈ ਜੀ। ਇੱਕ ਤਾਂ ਦਸ ਪਰਸੈਂਟ ਦਾ G S T ਦਾ ਬੈਨੀਫਿਟ ਸਿੱਧਾ ਇਹ ਮਿਲਣਾ ਜੀ। ਦੂਸਰਾ, ਹੁਣ ਹਰ ਇੱਕ ਚੀਜ਼ ਦੇ ਉੱਤੇ ਦੀਵਾਲੀ ਦੀਆਂ ਸਕੀਮਾਂ ਆ ਗਈਆਂ ਜੀ, ਉਹ ਸਾਰੀਆਂ ਨਾਲ ਡਬਲ ਬੈਨੀਫਿਟ ਹੋ ਗਏ ਕਸਟਮਰ ਦੇ। ਉਧਰੋਂ ਤਾਂ ਦੀਵਾਲੀ ਦੀਆਂ ਸਕੀਮਸ, ਉਧਰੋਂ G S T ਦਾ ਬੈਨੀਫਿਟ। ਕਸਟਮਰ ਨੂੰ ਕੋਈ ਚੀਜ਼, ਕੋਈ ਐਗਜ਼ਾਮਪਲ ਲਈ ਕੋਈ ਲੱਖ ਰੁਪਏ ਦੀ L E D ਸੀ ਜੀ, ਉਹ ਨੱਬੇ ਹਜ਼ਾਰ ਦੀ ਰਹਿ ਗਈ, ਨੱਬੇ ਹਜ਼ਾਰ ਦੇ ਨਾਲ ਅੱਠ ਦਸ ਹਜ਼ਾਰ ਦੇ ਕੰਪਨੀਆਂ ਦੇ ਗਿਫਟ ਹੋ ਗਏ ਜੀ। ਤਾਂ ਪੂਰਾ ਹੀ ਸਮਝ ਲਓ ਵੀਹ ਹਜ਼ਾਰ ਰੁਪਏ ਮੈਨੂੰ ਕਸਟਮਰ ਦਾ ਫਾਇਦਾ ਹੋਣ ਲੱਗਿਆ ਜੀ। ਤਾਂ ਬਹੁਤ ਕਸਟਮਰ ਖੁਸ਼ ਹੈ ਸਾਡੇ ਕੋਲੇ, ਸਵੇਰੇ ਵੀ ਅਸੀਂ ਵਧੀਆ ਕਸਟਮਰ ਸੀ ਤੇ ਬਹੁਤ ਅੱਛਾ।
ਫਰਕ ਫਰਕ ਕਿੰਨਾ ਪੈਂਦਾ, ਜੇਬ ਘੱਟ ਢਿੱਲੀ ਕਰ ਪੈਂਦੀ ਕਸਟਮਰ ਨੂੰ? ਸਾਊਂਡ ਬਾਰ ਤੁਸੀਂ ਗੱਲ ਕੀਤੀ ਹੈ, ਹੋਰ ਕਿਹੜਾ ਕਿਹੜਾ ਸਮਾਨ, ਜੇ ਆਪਾਂ ਤੁਹਾਥੋਂ ਵਨ ਬਾਈ ਵਨ ਪੁੱਛਣ ਦੀ ਕੋਸ਼ਿਸ਼ ਕਰਾਂ, ਜਾਂ ਰੇਟ ਕਿਤੇ ਘਟੇ?
ਜੀ।
L C D ਹੋ ਗਈ, ਸਾਊਂਡ ਬਾਰ ਹੋ ਗਿਆ, ਹੋਰ ਕੀ ਸਮਾਨ ਹੈ?
ਜਿਹੜਾ ਸਮਾਨ, ਜਿਹੜੀ ਅ, ਅਠਾਈ ਪਰਸੈਂਟ ਦੀ ਆਈਟਮ ਸੀ ਜੀ, ਉਹ ਜਿਵੇਂ L E D ਸੀ ਜੀ ਤਰਤਾਲੀ ਇੰਚ, ਉਦੋਂ ਵੱਡੀਆਂ ਸਾਰੀਆਂ, ਤੇ ਏਸੀ ਏਸੀ ਬਹੁਤ ਅੱਛਾ ਵਿਕ ਰਿਹਾ। ਹਾਲਾਂਕਿ ਸੀਜ਼ਨ ਆਊਟ ਹੋਣ ਵਾਲਾ ਹੈ, ਲੇਕਿਨ ਕਸਟਮਰ ਬਹੁਤ ਜ਼ਿਆਦਾ ਲਾਈਕ ਕਰ ਰਹੇ ਏਸੀ। ਤੇ ਉਹ ਅਠਾਈ ਪਰਸੈਂਟ ਵਾਲੀ ਆਈਟਮ ਅਠਾਰਾਂ ਚ ਹੋ ਗਈ ਤੇ ਘੱਟੋ ਘੱਟ ਸਿੱਧਾ ਹੀ ਪੰਜ ਛੇ ਹਜ਼ਾਰ ਰੁਪਏ ਦਾ ਏਸੀ ਦਾ ਫਰਕ ਪੈ ਗਿਆ ਜੀ। ਤੇ ਨਾਲ ਦੀਵਾਲੀ ਦੀਆਂ ਸਕੀਮਸ ਹੈ ਤੇ ਜਿਹੜੇ ਆਡੀਓ ਸਿਸਟਮ ਹੈ, ਇਹ ਵੀ ਚਾਰ ਚਾਰ ਪੰਜ ਪੰਜ ਹਜ਼ਾਰ ਸਸਤੇ ਹੈ। ਹੁਣ ਕਸਟਮਰ ਇੱਕ ਦੀ ਬਜਾਏ ਦੋ ਦੋ ਆਈਟਮਾਂ ਲੈਣ ਲੱਗ ਗਿਆ ਜੀ। ਕਿਸੇ ਦਾ ਬਜਟ ਹੈ ਮੰਨ ਲਓ ਉਹਨਾਂ, ਉਹ ਜਦੋਂ ਸਸਤਾ ਆ ਗਿਆ, ਉਹ ਕਹਿੰਦਾ ਨਾਲ ਮੈਨੂੰ ਇਹ ਵੀ ਆਈਟਮ ਦੇ ਦਿਓ ਜੀ, ਇਹ ਵੀ ਨਾਲ ਫਾਇਦਾ ਹੋ ਗਿਆ।
ਅੱਜ ਪਹਿਲਾ ਦਿਨ ਹੈ, ਲੱਗਦਾ ਕਸਟਮਰ ਪਹਿਲਾਂ ਨਾਲੋਂ ਵੱਧ ਆ ਰਿਹਾ ਹੈ।
ਅੱਜ ਪਹਿਲਾ ਦਿਨ।
ਵੀ ਕ੍ਰੇਜ਼ ਹਰੇਕ ਨੂੰ, ਵੇਖੀਏ ਕੀ ਰੇਟ ਹੈਗਾ।
ਹਾਂਜੀ, ਹਾਂ, ਬਿਲਕੁਲ। ਜੀ ਹਾਂ, ਬਹੁਤ ਕਸਟਮਰ ਆਏ ਹੈ ਜੀ ਜਿਹੜੇ ਪਹਿਲਾਂ ਦੇਖੇ ਸੀ। ਕੁਆਰੀਜ਼ ਵੀ ਬਹੁਤ ਆ ਰਹੀਆਂ, ਕਾਲਸ ਆ ਰਹੇ ਆ ਵੀ ਘਟ ਗਿਆ ਜੀ। ਹਾਂਜੀ, ਇਸ ਘਟ ਰਹੇ ਹਾਂ, ਵਿਜ਼ਿਟ ਕਰਨਗੇ ਕਸਟਮਰ ਤੇ ਆ ਵੀ ਰਹੇ ਆ, ਤੁਹਾਡੇ ਸਾਹਮਣੇ ਹੋਣੀ ਆ ਕਸਟਮਰ ਖੜੇ ਆ, ਅਸੀਂ ਇਹਨਾਂ ਨੂੰ ਦੇਖਿਆ।
ਤੇ ਜੇ ਅਸੀਂ ਸਮਝਣ ਦੀ ਕੋਸ਼ਿਸ਼ ਕਰਾਂ, ਦੁਕਾਨਦਾਰਾਂ ਨੂੰ ਤੇ ਕਸਟਮਰ ਨੂੰ ਬੈਨੀਫਿਟ ਹੋਊਗਾ ਇਸ ਨਾਲ?
ਜੀ। ਬਹੁਤ ਜ਼ਿਆਦਾ ਬੈਨੀਫਿਟ ਹੋਊਗਾ ਜੀ, ਸਾਡੇ ਕੋਲੇ ਵੀ ਸੇਲ ਵਧੂਗੀ ਜੀ। ਕਸਟਮਰ ਦਾ ਤਾਂ ਡਬਲ ਬੈਨੀਫਿਟ ਹੈਗੀ ਹੈਗਾ, G S T ਘਟ ਗਈ, ਦੀਵਾਲੀ ਦੀ ਸਕੀਮਾਂ, ਸਾਡੇ ਕੋਲੇ ਸੇਲ ਵਧੂਗੀ ਜੀ। ਤਾਂ ਇਲੈਕਟ੍ਰੋਨਿਕ ਸਾਰੀ ਟ੍ਰੇਡ ਨੂੰ ਇਹ ਬਹੁਤ ਵਧੀਆ ਉਹ ਹੈ ਤੇ ਵਧੀਆ ਚੀਜ਼ ਹੈ।